ਇਸੇ ਜੀ ਦੀ ਕੋਈ ਖਾਣ ਪੀਣ ਦੀ ਜਿੰਮੇ ਮੱਛਰਦਾਨੀਆਂ ਮੰਗੀਆਂ ਆ ਗਈਆਂ ਤਰਪਾਲਾ ਮੰਗੀਆਂ ਪਹੁੰਚ ਗਈਆਂ ਫੋਗਿੰਗ ਮੰਗੀ ਆ ਗਈ ਲੈਟਰ ਨਹੀਂ ਡਿਮਾਂਡ ਆ ਉਹ ਵੀ ਸਪੈਸ਼ਲ ਕਹਿੰਦਾ ਕਿ ਲੈਟਰ ਉਹ ਤੁਹਾਡੀ ਆ ਜੀ ਜ਼ਿਆਦਾ ਲੈਟਰ ਦੀ ਪ੍ਰੋਬਲਮ ਜ਼ਿਆਦਾ ਸੀ ਤੇ ਜੋ ਵੀ ਹੈਗਾ ਨਾਲ ਦੀ ਨਾਲ ਤੁਸੀਂ ਫੋਨ ਕਰੋ ਡਾਕਟਰਾਂ ਦੀ ਟੀਮਾਂ ਇੱਥੇ ਪੂਰੀਆਂ ਡੰਗਰ ਬਿਵਾਰ ਹੁਣ ਉਹ ਡਾਕਟਰ ਟੀਮ ਪੂਰੀ ਹੈ ਬਸ ਸੁਪਰਵਾਈਜ਼ਰ ਦੀ ਟੀਮ ਬੈਠੀ ਹੈ ਤੁਸੀਂ ਕਿਸੇ ਚੀਜ਼ ਦੀ ਵੀ ਲੋੜ ਆ ਜਰੂਰ ਦੱਸੋ ਠੀਕ ਹੈ ਜੀ ਤੁਹਾਡਾ ਧੰਨਵਾਦ ਕਰਨਾ ਸਾਡੀ ਜਿੰਨੀ ਸਪੋਰਟ ਕਰਨ ਲਈ ਸਾਨੂੰ ਨਾ ਮੈ ਜਿੰਦੇ ਆਏ ਹੁੰਦੇ ਤੇ ਸਾਡੀ ਬਾਂਹ ਫੜ ਸਾਡੀ ਆਤਿ ਰਾਤ ਦਿਨ ਸਾਡੇ ਕੋਲ ਹੈ ਤੁਸੀਂ ਸਾਡੇ ਕੋਲ ਆ ਅੰਕਲ ਤੁਸੀਂ ਸਾਨੂੰ ਸੇਵਾਦਾਰ ਬਣਾਇਆ ਅੰਦਰ ਦੂ ਚੱਲੂਗੀ ਨੇ ਘਰ ਤੋਂ ਅੱਗੇ ਸਾਰੇ ਬਾਹਰ ਸਾਰਿਆਂ ਦਾ ਹੌਸਲਾ ਬਣਾ ਕੇ ਰੱਖਣਾ ਪਰ ਇੱਕ ਬੇਨਤੀ ਜਿਹੜੇ ਵਿੱਚ ਕੋਈ ਰਹਿ ਗਏ ਪਹਿਲਾਂ ਉਹਨਾਂ ਨੂੰ ਵੀ ਆਪਾਂ ਕਈ ਬਾਹਰ ਆ ਜੀਏ ਜਿਹੜੇ ਵੈਸੇ ਦੋ ਤਿੰਨ ਦਿਨ ਦੀ ਗੱਲ ਹੈ ਪਾਣੀ ਘਟ ਜਾਣਾ ਪਰ ਦੋ ਤਿੰਨ ਦਿਨ ਉਹਨਾਂ ਨੂੰ ਬੇਨਤੀ ਲਾਉਂਦੇ ਸਾਂ ਬਾਹਰ ਹੋਣ। ਠੀਕ ਹੈ। ਹੋਰ ਕੋਈ ਕਿਸੇ ਚੀਜ਼ ਦੀ ਲੋੜ ਹੋਵੇ ਅਸੀਂ ਨਾਲ। ਸੋ ਇੱਕ ਸਾਰ ਹੋਰ ਜਦੋਂ ਹੁਣ ਤਾਂ ਫਸਲ ਲਗਭਗ ਖਤਮ ਹੋ ਗਈ ਹੈ। ਹੁਣ ਇਸ ਤੋਂ ਬਾਅਦ ਸਬਜ਼ੀਆਂ ਵੇਚਣੀਆਂ। ਸਾਨੂੰ ਡੀਪੀ ਅਤੇ ਖਾਦਾਂ ਦੀ ਕਮੀ ਨਾ। ਉਹ ਨਹੀਂ ਆਉਗੀ। ਨਹੀਂ ਨਹੀਂ ਉਹ ਨਹੀਂ। ਖਾਦਾਂ ਦੀ ਕੋਈ ਕਮੀ ਨਹੀਂ ਆਉਂਦੀ। ਅਸੀਂ 250 ਘਰਾਂ ਨੂੰ ਕਿਉਂਕਿ ਟੋਟਲ 800 ਘਰ ਸੀਗੇ। 250 ਘਰਾਂ ਨੂੰ ਅੰਦਰੋਂ ਬਾਹਰ ਕੱਢਣ ਦੀ ਕਾਜਾ ਹੋ ਗਿਆ ਉਹਨਾਂ ਨੂੰ। ਤੋ ਕਿ ਕਰਾਨਾ ਮੁਹ ਪਿਆਰ ਹੁੰਦਾ ਨਹੀਂ ਕਰ ਸਾਡਰੇ ਸੀ ਲੋਕ ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਚਾਰੇ ਸੀ ਡੰਗਰਾਂ ਦਾ ਚਾਰਾ ਪਚਾਰੇ ਆ ਸੋ 15 ਕਿਸ਼ਤੀਆਂ ਲੱਗੀਆਂ ਹੋਈਆਂ ਨਾਲ ਦੀ ਨਾਲ ਰਾਸ਼ਨ ਪਚਾਰੀਆਂ ਚਾਰਾ ਪਚਾਰੀਆਂ ਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਿਹਾ ਉਹਨਾਂ ਨੂੰ ਅਸੀਂ ਬਾਹਰ ਕੱਢਣ ਕਿਤਾਬ ਜਵ ਹੋ ਰਿਹਾ ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਹੈ ਡਾਕਟਰਾਂ ਦੀ ਟੀਮ ਸਹਿਵਾਨਾ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰੀ ਟੀਮ ਬੈਠੀ ਹੈ 230000 ਇਸ ਕਿਲੋਮੀਟਰ ਪਾਣੀ ਹੋ ਗਿਆ ਸੀ ਅੱਜ ਜਿਹੜਾ 26000 ਕਿਲੋਮੀਟਰ ਪਾਣੀ ਘਟਿਆ ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪ੍ਰਮਾਤਮਾ ਕਿਰਪਾ ਕਰੂਗਾ ਕਿ ਜਲਦੀ ਪਾਣੀ ਥੱਲੇ ਆ ਜਾਊਗਾ ਸੋ ਮੈਂ ਇਹ ਹੀ ਬੇਨਤੀ ਕਰਦਾ ਤੁਹਾਡੇ ਨੂੰ ਤੁਹਾਨੂੰ ਫੇਰ ਕਿ ਸਰਕਾਰ ਪ੍ਰਸ਼ਾਸਨ ਤੁਹਾਡੀ ਸੇਵਾ ਚ ਜਿਸ ਤਰ੍ਹਾਂ ਦਾ 16 17 ਦਿਨ ਤੋਂ ਲੱਗਾ ਹੋਇਆ ਇਸ ਤਰ੍ਹਾਂ ਹੀ ਅਸੀਂ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਾਵਾਂ